ਡੇਰਾ ਬਾਬਾ ਨਾਨਕ ਵਿਖੇ ਡਾਕ ਵਿਭਾਗ ਵੱਲੋਂ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਤਹਿਤ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਾਕਟਰ ਪ੍ਰਵੀਨ ਸਰਸਵਤ, ਨਿਦੇਸ਼ਕ ਡਾਕ ਸੇਵਾਵਾਂ ਪੰਜਾਬ ਵੈਸਟ ਰੀਜਨ, ਮੁੱਖ ਅਤਿਥੀ ਵਜੋਂ ਸ਼ਾਮਲ ਹੋਏ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਪ੍ਰਵੀਨ ਸਰਸਵਤ ਨੇ ਕਿਹਾ ਕਿ ਡਾਕ ਵਿਭਾਗ ਹੁਣ ਸਿਰਫ ਚਿੱਠੀਆਂ ਤੱਕ ਸੀਮਿਤ ਨਹੀਂ ਰਿਹਾ, ਸਗੋਂ ਇਹ ਆਰਥਿਕ ਸੁਰੱਖਿਆ, ਬੀਮਾ, ਡਿਜੀਟਲ ਭੁਗਤਾਨ ਅਤੇ ਆਧਾਰ ਸੇਵਾਵਾਂ ਦਾ ਮਜ਼ਬੂਤ ਕੇਂਦਰ ਬਣ ਚੁੱਕਿਆ ਹੈ। ਡਾਕਘਰ ਪਿੰਡਾਂ ਅਤੇ ਸ਼ਹਿਰਾਂ ਵਿਚਕਾਰ ਸਰਕਾਰੀ ਸੇਵਾਵਾਂ ਦਾ ਸਭ ਤੋਂ ਵਿਸ਼ਵਾਸਯੋਗ ਸੰਗਠਨ ਹੈ। ਇਸ ਦਾ ਉਦੇਸ਼ ਹਰ ਵਰਗ ਤੱਕ ਸਰਕਾਰੀ ਯੋਜਨਾਵਾਂ ਪਹੁੰਚਾਉਣਾ ਤੇ ਲੋਕਾਂ ਨੂੰ ਆਰਥਿਕ ਤੌਰ ਤੇ ਸਸ਼ਕਤ ਕਰਨਾ ਹੈ। ਡਾਕ ਵਿਭਾਗ ਦੇ ਸੀਨੀਅਰ ਸੁਪਰਡੈਂਟ ਚਰਨਜੀਤ ਸਿੰਘ ਨੇ ਲੋਕਾਂ ਨੂੰ ਡਾਕ ਵਿਭਾਗ ਦੀਆਂ ਵੱਖ-ਵੱਖ ਲੋਕ ਹਿਤੈਸ਼ੀ ਯੋਜਨਾਵਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਤੇ ਇਸ ਮੌਕੇ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਨਿਵਾਸੀ, ਮਹਿਲਾਵਾਂ, ਬਜ਼ੁਰਗ ਅਤੇ ਨੌਜਵਾਨ ਸ਼ਾਮਲ ਹੋਏ ਨੇ। ਇਸ ਮੌਕੇ ਤੇ ਆਧਾਰ ਅਪਡੇਟ, ਨਵੇਂ ਖਾਤੇ ਖੋਲ੍ਹਣ ਅਤੇ ਬੀਮਾ ਰਜਿਸਟ੍ਰੇਸ਼ਨ ਦੀਆਂ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ।
ਅ, ਡਾਕ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਭਾਰਤ ਸਰਕਾਰ ਦੇ ਡਾਕ ਵਿਭਾਗ ਵੱਲੋਂ ਚਲਾਇਆ ਗਿਆ ਇੱਕ ਅ, ਜਨ ਸੰਪਰਕ ਦਾ ਕਾਰਜਕ੍ਰਮ ਹੈ, ਜਿਹਦੇ ਵਿੱਚ ਅਸੀਂ ਆਪਣੇ ਸਟਾਫ ਦੇ ਨਾਲ ਤੇ ਅ, ਜਨਤਾ ਦੇ ਨਾਲ ਤੇ ਨਾਲ ਦੇ ਨਾਲ ਜਿੰਨੇ ਵੀ ਇੰਪੋਰਟੈਂਟ ਸਰਕਾਰੀ ਵਿਭਾਗ ਨੇ, ਭਾਵੇਂ ਉਹ ਕੇਂਦਰ ਸਰਕਾਰ ਦੇ ਹੋਣ, ਭਾਵੇਂ ਰਾਜ ਸਰਕਾਰ ਦੇ ਹੋਣ, ਅਸੀਂ ਉਹਨਾਂ ਨੂੰ ਜੋੜਨ ਦਾ ਪ੍ਰਯਾਸ ਕਰਦੇ ਹਾਂ, ਕਿਉਂਕਿ ਸਾਡਾ ਉਦੇਸ਼ ਇਹ ਹੈ ਕਿ ਅਸੀਂ ਆਪਣੀ ਸਕੀਮਾਂ ਦੇ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਾਈਏ ਤੇ ਸਮਾਜ ਦੇ ਵਿੱਚ ਇਹਨਾਂ ਦਾ ਪ੍ਰਚਾਰ ਪ੍ਰਸਾਰ ਕਰਾ ਸਕੀਏ। ਦੀਆਂ ਸੇਵਾਵਾਂ ਦਿੰਦਾ ਹੈ, ਜਿਹੜਾ ਅ, ਸਮਾਜ ਦੇ ਹਰ ਵਿਅਕਤੀ ਦੇ ਲਈ ਕੁਛ ਨਾ ਕੁਛ ਲੈ ਕੇ ਆਉਂਦੀ ਹੈ, ਚਾਹੇ ਉਹ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਜਾਂ ਮੰਥਲੀ ਇਨਕਮ ਸਕੀਮ ਹੋਵੇ, ਚਾਹੇ ਉਹ ਛੋਟੀ ਬੱਚਿਆਂ ਲਈ ਦਸ ਸਾਲ ਤੱਕ ਦੀਆਂ ਬੱਚਿਆਂ ਲਈ ਸੁਕੰਨਿਆ ਸਮਰਿੱਧੀ ਯੋਜਨਾ ਹੋਵੇ, ਚਾਹੇ ਉਹ ਛੋਟਾ ਬੱਚਾ ਵੀ ਹੋਏ, ਮੇਲ ਚਾਈਲਡ, ਉਹਦੇ ਵਾਸਤੇ ਪੀਪੀਐਫ ਦਾ ਵੀ ਇੱਕ ਆਪਸ਼ਨ ਹੈ, ਠੀਕ ਹੈ, ਜੋ ਅਦਰਵਾਈਜ਼ ਬੈਂਕਸ ਵੀ ਅਵੇਲੇਬਲ ਕਰਾਉਂਦੇ, ਪਰ ਪੋਸਟ ਆਫਿਸ ਦੇ ਵਿੱਚ ਵੀ ਹੁੰਦਾ ਹੈ। ਲੋਕਾਂ ਨੂੰ ਜੇ ਨਹੀਂ ਪਤਾ ਹੈ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਇਹ ਜਾਣੂ ਕਰਾਉਣਾ ਚਾਹੁੰਦਾ ਕਿ ਪੀਪੀਐਫ ਦਾ ਅਕਾਊਂਟ ਡਾਕਖਾਨੇ ਦੇ ਵਿੱਚ ਵੀ ਖੁੱਲ੍ਹਦਾ ਹੈ। ਇਸ ਤੋਂ ਇਲਾਵਾ ਬੇਸਿਕ ਸੇਵਿੰਗ ਬੈਂਕ ਅਕਾਊਂਟ ਖਾਤਾ ਖੁੱਲ੍ਹਦਾ ਹੈ, ਸਾਰਿਆਂ ਨੂੰ ਪਤਾ ਹੈ। ਆਰਡੀ ਇੱਕ ਬਹੁਤ ਹੀ ਫੇਮਸ ਸਕੀਮ ਹੈ, ਜਿਹੜੀ ਜਿਹਦੇ ਵਿੱਚ ਬਹੁਤ ਸਾਰੇ ਏਜੰਟ ਵੀ ਅ, ਸਰਕਾਰ ਅਪਾਇੰਟ ਕਰਦੀ ਹੈ ਤੇ ਇਹ ਇਹਨਾਂ ਤਰੀਕਿਆਂ ਅਸੀਂ ਬੈਂਕਿੰਗ ਦੇ ਮਾਧਿਅਮ ਨਾਲ ਜੁੜਦੇ ਹਾਂ। ਉਸ ਤੋਂ ਇਲਾਵਾ postal life insurance, rural postal life insurance, ਅਸੀਂ ਇੰਸ਼ੋਰੈਂਸ ਸੈਕਟਰ ਦੇ ਵਿੱਚ ਵੀ ਮੌਜੂਦ ਹਾਂ। ਫਿਰ ਡਾਕ ਸੇਵਾਵਾਂ ਜਿਹੜੀਆਂ ਅਸੀਂ ਪ੍ਰਦਾਨ ਕਰਦੇ ਹਾਂ, ਉਹ ਸਾਰੇ ਲੋਕ ਪਰਿਚਿਤ ਨੇ, ਪਰ ਫਿਰ ਵੀ ਅ, ਤੁਹਾਨੂੰ ਦੱਸਣ ਲਈ, ਜਿਵੇਂ ਕੁਝ ਸੇਵਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਵੇਂ ਇੰਟਰਨੈਸ਼ਨਲ ਟਰੈਕਡ ਪਾਰਸਲ। ਇਹ ਅ, ਵਿਦੇਸ਼ਾਂ ਦੇ ਕੁਝ ਚੁਣਿੰਦਾ ਦੇਸ਼ਾਂ ਦੇ ਵਿੱਚ ਭੇਜਣ ਲਈ ਇੱਕ ਬਹੁਤ ਹੀ ਅੱਛੀ ਸਕੀਮ ਹੈ, ਜਿਹਦੇ ਰਾਹੀਂ ਤੁਸੀਂ ਆਪਣੇ ਪਾਰਸਲਸ, ਆਪਣੇ ਇੰਪੋਰਟੈਂਟ ਸਾਜੋ ਸਮਾਨ ਤੁਸੀਂ ਵਿਦੇਸ਼ ਭੇਜ ਸਕਦੇ ਹੋ। ਡਾਕ ਘਰ ਨਿਰਯਾਤ ਕੇਂਦਰ ਸਾਡਾ ਡਿਪਾਰਟਮੈਂਟ ਇੱਕ ਲੈ ਕੇ ਆਇਆ ਹੈ ਸੇਵਾ, ਜਿਹਦੇ ਵਿੱਚ ਜਿੰਨੇ ਵੀ ਸਾਡੇ ਲਘੂ ਉਦਯਮਕਾਰੀ ਨੇ, ਐਂਟਰਪ੍ਰੈਨਿਓਰਸ ਨੇ, ਉਹ ਆਪਣੇ ਬਿਜ਼ਨਸ ਦਾ ਪ੍ਰਸਾਰ ਵਿਦੇਸ਼ਾਂ ਤੱਕ ਕਰ ਸਕਦੇ ਨੇ, ਡਾਕਖਾਨੇ ਦੇ ਮਾਧਿਅਮ ਨਾਲ ਜੁੜ ਸਕਦੇ ਨੇ। ਤੇ ਇਸ ਤਰ੍ਹਾਂ ਅਸੀਂ ਬਹੁਤ ਤਰ੍ਹਾਂ ਦੀਆਂ ਸਕੀਮਾਂ ਤੇ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ ਤੇ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਨ- ਇਹਨਾਂ ਦਾ ਪ੍ਰਸਾਰ ਹੋਵੇ ਤੇ ਉਹ ਸਾਡੀਆਂ ਸੇਵਾਵਾਂ ਦਾ ਅ, ਆਨੰਦ ਪ੍ਰਾਪਤ ਕਰ ਸਕਣ।
ਡੇਰਾ ਬਾਬਾ ਨਾਨਕ ਵਿਖੇ ਡਾਕ ਵਿਭਾਗ ਵੱਲੋਂ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਤਹਿਤ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਾਕਟਰ ਪ੍ਰਵੀਨ ਸਰਸਵਤ, ਨਿਦੇਸ਼ਕ ਡਾਕ ਸੇਵਾਵਾਂ ਪੰਜਾਬ ਵੈਸਟ ਰੀਜਨ, ਮੁੱਖ ਅਤਿਥੀ ਵਜੋਂ ਸ਼ਾਮਲ ਹੋਏ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਪ੍ਰਵੀਨ ਸਰਸਵਤ ਨੇ ਕਿਹਾ ਕਿ ਡਾਕ ਵਿਭਾਗ ਹੁਣ ਸਿਰਫ ਚਿੱਠੀਆਂ ਤੱਕ ਸੀਮਿਤ ਨਹੀਂ ਰਿਹਾ, ਸਗੋਂ ਇਹ ਆਰਥਿਕ ਸੁਰੱਖਿਆ, ਬੀਮਾ, ਡਿਜੀਟਲ ਭੁਗਤਾਨ ਅਤੇ ਆਧਾਰ ਸੇਵਾਵਾਂ ਦਾ ਮਜ਼ਬੂਤ ਕੇਂਦਰ ਬਣ ਚੁੱਕਿਆ ਹੈ। ਡਾਕਘਰ ਪਿੰਡਾਂ ਅਤੇ ਸ਼ਹਿਰਾਂ ਵਿਚਕਾਰ ਸਰਕਾਰੀ ਸੇਵਾਵਾਂ ਦਾ ਸਭ ਤੋਂ ਵਿਸ਼ਵਾਸਯੋਗ ਸੰਗਠਨ ਹੈ। ਇਸ ਦਾ ਉਦੇਸ਼ ਹਰ ਵਰਗ ਤੱਕ ਸਰਕਾਰੀ ਯੋਜਨਾਵਾਂ ਪਹੁੰਚਾਉਣਾ ਤੇ ਲੋਕਾਂ ਨੂੰ ਆਰਥਿਕ ਤੌਰ ਤੇ ਸਸ਼ਕਤ ਕਰਨਾ ਹੈ। ਡਾਕ ਵਿਭਾਗ ਦੇ ਸੀਨੀਅਰ ਸੁਪਰਡੈਂਟ ਚਰਨਜੀਤ ਸਿੰਘ ਨੇ ਲੋਕਾਂ ਨੂੰ ਡਾਕ ਵਿਭਾਗ ਦੀਆਂ ਵੱਖ-ਵੱਖ ਲੋਕ ਹਿਤੈਸ਼ੀ ਯੋਜਨਾਵਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਤੇ ਇਸ ਮੌਕੇ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਨਿਵਾਸੀ, ਮਹਿਲਾਵਾਂ, ਬਜ਼ੁਰਗ ਅਤੇ ਨੌਜਵਾਨ ਸ਼ਾਮਲ ਹੋਏ ਨੇ। ਇਸ ਮੌਕੇ ਤੇ ਆਧਾਰ ਅਪਡੇਟ, ਨਵੇਂ ਖਾਤੇ ਖੋਲ੍ਹਣ ਅਤੇ ਬੀਮਾ ਰਜਿਸਟ੍ਰੇਸ਼ਨ ਦੀਆਂ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ।
ਅ, ਡਾਕ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਭਾਰਤ ਸਰਕਾਰ ਦੇ ਡਾਕ ਵਿਭਾਗ ਵੱਲੋਂ ਚਲਾਇਆ ਗਿਆ ਇੱਕ ਅ, ਜਨ ਸੰਪਰਕ ਦਾ ਕਾਰਜਕ੍ਰਮ ਹੈ, ਜਿਹਦੇ ਵਿੱਚ ਅਸੀਂ ਆਪਣੇ ਸਟਾਫ ਦੇ ਨਾਲ ਤੇ ਅ, ਜਨਤਾ ਦੇ ਨਾਲ ਤੇ ਨਾਲ ਦੇ ਨਾਲ ਜਿੰਨੇ ਵੀ ਇੰਪੋਰਟੈਂਟ ਸਰਕਾਰੀ ਵਿਭਾਗ ਨੇ, ਭਾਵੇਂ ਉਹ ਕੇਂਦਰ ਸਰਕਾਰ ਦੇ ਹੋਣ, ਭਾਵੇਂ ਰਾਜ ਸਰਕਾਰ ਦੇ ਹੋਣ, ਅਸੀਂ ਉਹਨਾਂ ਨੂੰ ਜੋੜਨ ਦਾ ਪ੍ਰਯਾਸ ਕਰਦੇ ਹਾਂ, ਕਿਉਂਕਿ ਸਾਡਾ ਉਦੇਸ਼ ਇਹ ਹੈ ਕਿ ਅਸੀਂ ਆਪਣੀ ਸਕੀਮਾਂ ਦੇ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਾਈਏ ਤੇ ਸਮਾਜ ਦੇ ਵਿੱਚ ਇਹਨਾਂ ਦਾ ਪ੍ਰਚਾਰ ਪ੍ਰਸਾਰ ਕਰਾ ਸਕੀਏ। ਦੀਆਂ ਸੇਵਾਵਾਂ ਦਿੰਦਾ ਹੈ, ਜਿਹੜਾ ਅ, ਸਮਾਜ ਦੇ ਹਰ ਵਿਅਕਤੀ ਦੇ ਲਈ ਕੁਛ ਨਾ ਕੁਛ ਲੈ ਕੇ ਆਉਂਦੀ ਹੈ, ਚਾਹੇ ਉਹ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਜਾਂ ਮੰਥਲੀ ਇਨਕਮ ਸਕੀਮ ਹੋਵੇ, ਚਾਹੇ ਉਹ ਛੋਟੀ ਬੱਚਿਆਂ ਲਈ ਦਸ ਸਾਲ ਤੱਕ ਦੀਆਂ ਬੱਚਿਆਂ ਲਈ ਸੁਕੰਨਿਆ ਸਮਰਿੱਧੀ ਯੋਜਨਾ ਹੋਵੇ, ਚਾਹੇ ਉਹ ਛੋਟਾ ਬੱਚਾ ਵੀ ਹੋਏ, ਮੇਲ ਚਾਈਲਡ, ਉਹਦੇ ਵਾਸਤੇ ਪੀਪੀਐਫ ਦਾ ਵੀ ਇੱਕ ਆਪਸ਼ਨ ਹੈ, ਠੀਕ ਹੈ, ਜੋ ਅਦਰਵਾਈਜ਼ ਬੈਂਕਸ ਵੀ ਅਵੇਲੇਬਲ ਕਰਾਉਂਦੇ, ਪਰ ਪੋਸਟ ਆਫਿਸ ਦੇ ਵਿੱਚ ਵੀ ਹੁੰਦਾ ਹੈ। ਲੋਕਾਂ ਨੂੰ ਜੇ ਨਹੀਂ ਪਤਾ ਹੈ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਇਹ ਜਾਣੂ ਕਰਾਉਣਾ ਚਾਹੁੰਦਾ ਕਿ ਪੀਪੀਐਫ ਦਾ ਅਕਾਊਂਟ ਡਾਕਖਾਨੇ ਦੇ ਵਿੱਚ ਵੀ ਖੁੱਲ੍ਹਦਾ ਹੈ। ਇਸ ਤੋਂ ਇਲਾਵਾ ਬੇਸਿਕ ਸੇਵਿੰਗ ਬੈਂਕ ਅਕਾਊਂਟ ਖਾਤਾ ਖੁੱਲ੍ਹਦਾ ਹੈ, ਸਾਰਿਆਂ ਨੂੰ ਪਤਾ ਹੈ। ਆਰਡੀ ਇੱਕ ਬਹੁਤ ਹੀ ਫੇਮਸ ਸਕੀਮ ਹੈ, ਜਿਹੜੀ ਜਿਹਦੇ ਵਿੱਚ ਬਹੁਤ ਸਾਰੇ ਏਜੰਟ ਵੀ ਅ, ਸਰਕਾਰ ਅਪਾਇੰਟ ਕਰਦੀ ਹੈ ਤੇ ਇਹ ਇਹਨਾਂ ਤਰੀਕਿਆਂ ਅਸੀਂ ਬੈਂਕਿੰਗ ਦੇ ਮਾਧਿਅਮ ਨਾਲ ਜੁੜਦੇ ਹਾਂ। ਉਸ ਤੋਂ ਇਲਾਵਾ postal life insurance, rural postal life insurance, ਅਸੀਂ ਇੰਸ਼ੋਰੈਂਸ ਸੈਕਟਰ ਦੇ ਵਿੱਚ ਵੀ ਮੌਜੂਦ ਹਾਂ। ਫਿਰ ਡਾਕ ਸੇਵਾਵਾਂ ਜਿਹੜੀਆਂ ਅਸੀਂ ਪ੍ਰਦਾਨ ਕਰਦੇ ਹਾਂ, ਉਹ ਸਾਰੇ ਲੋਕ ਪਰਿਚਿਤ ਨੇ।
ਪਰ ਫਿਰ ਵੀ ਤੁਹਾਨੂੰ ਦੱਸਣ ਲਈ, ਜਿਵੇਂ ਕੁਝ ਸੇਵਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਵੇਂ ਇੰਟਰਨੈਸ਼ਨਲ ਟਰੈਕਡ ਪਾਰਸਲ, ਇਹ ਵਿਦੇਸ਼ਾਂ ਦੇ ਕੁਝ ਚੁਣਿੰਦਾ ਦੇਸ਼ਾਂ ਦੇ ਵਿੱਚ ਭੇਜਣ ਲਈ ਇੱਕ ਬਹੁਤ ਹੀ ਅੱਛੀ ਸਕੀਮ ਹੈ, ਜਿਹਦੇ ਰਾਹੀਂ ਤੁਸੀਂ ਆਪਣੇ ਪਾਰਸਲਸ, ਆਪਣੇ ਇੰਪੋਰਟੈਂਟ ਸਾਜੋ ਸਮਾਨ ਤੁਸੀਂ ਵਿਦੇਸ਼ ਭੇਜ ਸਕਦੇ ਹੋ। ਡਾਕ ਘਰ ਨਿਰਯਾਤ ਕੇਂਦਰ ਸਾਡਾ ਡਿਪਾਰਟਮੈਂਟ ਇੱਕ ਲੈ ਕੇ ਆਇਆ ਹੈ ਸੇਵਾ, ਜਿਹਦੇ ਵਿੱਚ ਜਿੰਨੇ ਵੀ ਸਾਡੇ ਲਘੂ ਉਦਯਮਕਾਰੀ ਨੇ, ਐਂਟਰਪ੍ਰੈਨਿਓਰਸ ਨੇ, ਉਹ ਆਪਣੇ ਬਿਜ਼ਨਸ ਦਾ ਪ੍ਰਸਾਰ ਵਿਦੇਸ਼ਾਂ ਤੱਕ ਕਰ ਸਕਦੇ ਨੇ, ਡਾਕਖਾਨੇ ਦੇ ਮਾਧਿਅਮ ਨਾਲ ਜੁੜ ਸਕਦੇ ਨੇ। ਤੇ ਇਸ ਤਰ੍ਹਾਂ ਅਸੀਂ ਬਹੁਤ ਤਰ੍ਹਾਂ ਦੀਆਂ ਸਕੀਮਾਂ ਤੇ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ, ਤੇ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਨ ਇਹਨਾਂ ਦਾ ਪ੍ਰਸਾਰ ਹੋਵੇ ਤੇ ਉਹ ਸਾਡੀਆਂ ਸੇਵਾਵਾਂ ਦਾ ਆਨੰਦ ਪ੍ਰਾਪਤ ਕਰ ਸਕਣ।
ਡੇਰਾ ਬਾਬਾ ਨਾਨਕ ਵਿਖੇ ਡਾਕ ਵਿਭਾਗ ਵੱਲੋਂ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਤਹਿਤ ਵਿਸ਼ਾਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਡਾਕਟਰ ਪ੍ਰਵੀਨ ਸਰਸਵਤ, ਨਿਦੇਸ਼ਕ ਡਾਕ ਸੇਵਾਵਾਂ ਪੰਜਾਬ ਵੈਸਟ ਰੀਜਨ, ਮੁੱਖ ਅਤਿਥੀ ਵਜੋਂ ਸ਼ਾਮਲ ਹੋਏ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਪ੍ਰਵੀਨ ਸਰਸਵਤ ਨੇ ਕਿਹਾ ਕਿ ਡਾਕ ਵਿਭਾਗ ਹੁਣ ਸਿਰਫ ਚਿੱਠੀਆਂ ਤੱਕ ਸੀਮਿਤ ਨਹੀਂ ਰਿਹਾ, ਸਗੋਂ ਇਹ ਆਰਥਿਕ ਸੁਰੱਖਿਆ, ਬੀਮਾ, ਡਿਜੀਟਲ ਭੁਗਤਾਨ ਅਤੇ ਆਧਾਰ ਸੇਵਾਵਾਂ ਦਾ ਮਜ਼ਬੂਤ ਕੇਂਦਰ ਬਣ ਚੁੱਕਿਆ ਹੈ। ਡਾਕਘਰ ਪਿੰਡਾਂ ਅਤੇ ਸ਼ਹਿਰਾਂ ਵਿਚਕਾਰ ਸਰਕਾਰੀ ਸੇਵਾਵਾਂ ਦਾ ਸਭ ਤੋਂ ਵਿਸ਼ਵਾਸਯੋਗ ਸੰਗਠਨ ਹੈ। ਇਸ ਦਾ ਉਦੇਸ਼ ਹਰ ਵਰਗ ਤੱਕ ਸਰਕਾਰੀ ਯੋਜਨਾਵਾਂ ਪਹੁੰਚਾਉਣਾ ਤੇ ਲੋਕਾਂ ਨੂੰ ਆਰਥਿਕ ਤੌਰ ਤੇ ਸਸ਼ਕਤ ਕਰਨਾ ਹੈ। ਡਾਕ ਵਿਭਾਗ ਦੇ ਸੀਨੀਅਰ ਸੁਪਰਡੈਂਟ ਚਰਨਜੀਤ ਸਿੰਘ ਨੇ ਲੋਕਾਂ ਨੂੰ ਡਾਕ ਵਿਭਾਗ ਦੀਆਂ ਵੱਖ-ਵੱਖ ਲੋਕ ਹਿਤੈਸ਼ੀ ਯੋਜਨਾਵਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਤੇ ਇਸ ਮੌਕੇ ਕੈਂਪ ਦੇ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਨਿਵਾਸੀ, ਮਹਿਲਾਵਾਂ, ਬਜ਼ੁਰਗ ਅਤੇ ਨੌਜਵਾਨ ਸ਼ਾਮਲ ਹੋਏ ਨੇ। ਇਸ ਮੌਕੇ ਤੇ ਆਧਾਰ ਅਪਡੇਟ, ਨਵੇਂ ਖਾਤੇ ਖੋਲ੍ਹਣ ਅਤੇ ਬੀਮਾ ਰਜਿਸਟ੍ਰੇਸ਼ਨ ਦੀਆਂ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ।
ਡਾਕ ਕਮਿਊਨਿਟੀ ਡਿਵੈਲਪਮੈਂਟ ਪ੍ਰੋਗਰਾਮ ਭਾਰਤ ਸਰਕਾਰ ਦੇ ਡਾਕ ਵਿਭਾਗ ਵੱਲੋਂ ਚਲਾਇਆ ਗਿਆ ਇੱਕ ਜਨ ਸੰਪਰਕ ਦਾ ਕਾਰਜਕ੍ਰਮ ਹੈ, ਜਿਹਦੇ ਵਿੱਚ ਅਸੀਂ ਆਪਣੇ ਸਟਾਫ ਦੇ ਨਾਲ ਤੇ ਜਨਤਾ ਦੇ ਨਾਲ ਤੇ ਨਾਲ ਦੇ ਨਾਲ ਜਿੰਨੇ ਵੀ ਇੰਪੋਰਟੈਂਟ ਸਰਕਾਰੀ ਵਿਭਾਗ ਨੇ, ਭਾਵੇਂ ਉਹ ਕੇਂਦਰ ਸਰਕਾਰ ਦੇ ਹੋਣ, ਭਾਵੇਂ ਰਾਜ ਸਰਕਾਰ ਦੇ ਹੋਣ, ਅਸੀਂ ਉਹਨਾਂ ਨੂੰ ਜੋੜਨ ਦਾ ਪ੍ਰਯਾਸ ਕਰਦੇ ਹਾਂ, ਕਿਉਂਕਿ ਸਾਡਾ ਉਦੇਸ਼ ਇਹ ਹੈ ਕਿ ਅਸੀਂ ਆਪਣੀ ਸਕੀਮਾਂ ਦੇ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਾਈਏ ਤੇ ਸਮਾਜ ਦੇ ਵਿੱਚ ਇਹਨਾਂ ਦਾ ਪ੍ਰਚਾਰ ਪ੍ਰਸਾਰ ਕਰਾ ਸਕੀਏ। ਦੀਆਂ ਸੇਵਾਵਾਂ ਦਿੰਦਾ ਹੈ, ਜਿਹੜਾ ਸਮਾਜ ਦੇ ਹਰ ਵਿਅਕਤੀ ਦੇ ਲਈ ਕੁਛ ਨਾ ਕੁਛ ਲੈ ਕੇ ਆਉਂਦੀ, ਚਾਹੇ ਉਹ ਬਜ਼ੁਰਗਾਂ ਲਈ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਜਾਂ ਮੰਥਲੀ ਇਨਕਮ ਸਕੀਮ ਹੋਵੇ, ਚਾਹੇ ਉਹ ਛੋਟੀ ਬੱਚਿਆਂ ਲਈ ਦਸ ਸਾਲ ਤੱਕ ਦੀਆਂ ਬੱਚਿਆਂ ਲਈ ਸੁਕੰਨਿਆ ਸਮਰਿੱਧੀ ਯੋਜਨਾ ਹੋਵੇ, ਚਾਹੇ ਉਹ ਛੋਟਾ ਬੱਚਾ ਵੀ ਹੋਏ, ਮੇਲ ਚਾਈਲਡ, ਉਹਦੇ ਵਾਸਤੇ ਪੀ ਪੀ ਐਫ ਦਾ ਵੀ ਇੱਕ ਆਪਸ਼ਨ ਹੈ, ਠੀਕ ਹੈ, ਜੋ ਅਦਰਵਾਈਜ਼ ਬੈਂਕਸ ਵੀ ਅਵੇਲੇਬਲ ਕਰਾਉਂਦੇ, ਪਰ ਪੋਸਟ ਆਫਿਸ ਦੇ ਵਿੱਚ ਵੀ ਹੁੰਦਾ ਹੈ। ਲੋਕਾਂ ਨੂੰ ਜੇ ਨਹੀਂ ਪਤਾ ਹੈ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਇਹ ਜਾਣੂ ਕਰਾਉਣਾ ਚਾਹੁੰਦਾ ਕਿ ਪੀ ਪੀ ਐਫ ਦਾ ਅਕਾਊਂਟ ਡਾਕਖਾਨੇ ਦੇ ਵਿੱਚ ਵੀ ਖੁੱਲ੍ਹਦਾ ਹੈ। ਇਸ ਤੋਂ ਇਲਾਵਾ ਬੇਸਿਕ ਸੇਵਿੰਗ ਬੈਂਕ ਅਕਾਊਂਟ ਖਾਤਾ ਖੁੱਲ੍ਹਦਾ ਹੈ, ਸਾਰਿਆਂ ਨੂੰ ਪਤਾ ਹੈ। ਆਰ ਡੀ ਇੱਕ ਬਹੁਤ ਹੀ ਫੇਮਸ ਸਕੀਮ ਹੈ ਜਿਹੜੀ ਜਿਹਦੇ ਵਿੱਚ ਬਹੁਤ ਸਾਰੇ ਏਜੰਟ ਵੀ ਅ, ਸਰਕਾਰ ਅਪਾਇੰਟ ਕਰਦੀ ਹੈ ਤੇ ਇਹ ਇਹਨਾਂ ਤਰੀਕਿਆਂ ਅਸੀਂ ਬੈਂਕਿੰਗ ਦੇ ਮਾਧਿਅਮ ਨਾਲ ਜੁੜਦੇ ਹਾਂ। ਉਸ ਤੋਂ ਇਲਾਵਾ postal life insurance, rural postal life insurance, ਅਸੀਂ ਇੰਸ਼ੋਰੈਂਸ ਸੈਕਟਰ ਦੇ ਵਿੱਚ ਵੀ ਮੌਜੂਦ ਹਾਂ। ਫਿਰ ਡਾਕ ਸੇਵਾਵਾਂ ਜਿਹੜੀਆਂ ਅਸੀਂ ਪ੍ਰਦਾਨ ਕਰਦੇ ਹਾਂ, ਉਹ ਸਾਰੇ ਲੋਕ ਪਰਿਚਿਤ ਨੇ, ਪਰ ਫਿਰ ਵੀ ਅ, ਤੁਹਾਨੂੰ ਦੱਸਣ ਲਈ, ਜਿਵੇਂ ਕੁਝ ਸੇਵਾਵਾਂ ਐਸੀਆਂ ਨੇ ਜਿਨ੍ਹਾਂ ਦੇ ਬਾਰੇ ਜਾਣਕਾਰੀ ਨਹੀਂ ਹੁੰਦੀ, ਜਿਵੇਂ ਇੰਟਰਨੈਸ਼ਨਲ ਟਰੈਕਡ ਪਾਰਸਲ। ਇਹ ਅ, ਵਿਦੇਸ਼ਾਂ ਦੇ ਕੁਝ ਚੁਣਿੰਦਾ ਦੇਸ਼ਾਂ ਦੇ ਵਿੱਚ ਭੇਜਣ ਲਈ ਇੱਕ ਬਹੁਤ ਹੀ ਅੱਛੀ ਸਕੀਮ ਹੈ, ਜਿਹਦੇ ਰਾਹੀਂ ਤੁਸੀਂ ਆਪਣੇ ਪਾਰਸਲਸ, ਆਪਣੇ ਇੰਪੋਰਟੈਂਟ ਸਾਜੋ ਸਮਾਨ ਤੁਸੀਂ ਵਿਦੇਸ਼ ਭੇਜ ਸਕਦੇ ਹੋ। ਡਾਕ ਘਰ ਨਿਰਯਾਤ ਕੇਂਦਰ ਸਾਡਾ ਡਿਪਾਰਟਮੈਂਟ ਇੱਕ ਲੈ ਕੇ ਆਇਆ ਹੈ ਸੇਵਾ, ਜਿਹਦੇ ਵਿੱਚ ਜਿੰਨੇ ਵੀ ਸਾਡੇ ਅ, ਲਘੂ ਉਦਯਮਕਾਰੀ ਨੇ, ਐਂਟਰਪ੍ਰੈਨਿਓਰਸ ਨੇ, ਉਹ ਆਪਣੇ ਬਿਜ਼ਨਸ ਦਾ ਪ੍ਰਸਾਰ ਵਿਦੇਸ਼ਾਂ ਤੱਕ ਕਰ ਸਕਦੇ ਨੇ, ਡਾਕਖਾਨੇ ਦੇ ਮਾਧਿਅਮ ਨਾਲ ਜੁੜ ਸਕਦੇ ਨੇ। ਤੇ ਇਸ ਤਰ੍ਹਾਂ ਅਸੀਂ ਬਹੁਤ ਤਰ੍ਹਾਂ ਦੀਆਂ ਸਕੀਮਾਂ ਤੇ ਸੇਵਾਵਾਂ ਪ੍ਰਦਾਨ ਕਰ ਰਹੇ ਹਾਂ ਤੇ ਮੈਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਨ- ਇਹਨਾਂ ਦਾ ਪ੍ਰਸਾਰ ਹੋਵੇ ਤੇ ਉਹ ਸਾਡੀਆਂ ਸੇਵਾਵਾਂ ਦਾ ਅ, ਆਨੰਦ ਪ੍ਰਾਪਤ ਕਰ ਸਕਣ।